ਹਾਂਜੀ ਵੀ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਘਰ ਦੇ ਵਿੱਚ ਛੋਟੀ ਜਿਹੀ ਬੱਚੀ ਖੇਡ ਰਹੀ ਹੁੰਦੀ ਆ, ਤਿੰਨ ਕੁ ਸਾਲ ਦੀ ਬੱਚੀ ਆ, ਤੇ ਬਾਹਰੋਂ ਇੱਕ ਵਿਅਕਤੀ ਆਣ ਕੇ ਉਸ ਨੂੰ ਚੁੰਮਣ ਦੀ ਕੋਸ਼ਿਸ਼ ਕਰਦਾ ਤੇ ਉਸ ਦੀ ਮਾਂ ਜੇਕਰ ਮੌਕੇ ਤੇ ਨਾ ਪਹੁੰਚਦੀ ਤਾਂ ਇਸ ਵਿਅਕਤੀ ਨੂੰ ਨਾ ਚਪੇੜਾਂ ਮਾਰਦੀ ਤਾਂ ਇਸ ਵਿਅਕਤੀ ਨੇ ਕਿਹੜੀ ਕਰਤੂਤ ਘੋਲਣੀ ਸੀ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਛੋਟੀ ਜਿਹੀ ਬੱਚੀ ਨੂੰ ਵੀ ਇਸ ਵਿਅਕਤੀ ਨੇ ਆਪਣੀ ਦਰਿੰਦਗੀ ਦਾ ਸ਼ਿਕਾਰ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਲੋਕਾਂ ਨੇ ਕਿੱਥੋਂ ਤੱਕ ਹੱਦਾਂ ਪਾਰ ਕੀਤੀਆਂ ਪਈਆਂ ਨੇ। ਤੇ ਆਪਣੇ ਬੱਚਿਆਂ ਦਾ ਖਿਆਲ ਰੱਖਣਾ ਸਾਡਾ ਖੁਦ ਦਾ ਫਰਜ਼ ਬਣਦਾ, ਸੋ ਆਪਣੇ ਬੱਚਿਆਂ ਦਾ ਖਿਆਲ ਰੱਖਿਆ ਕਰੋ। ਇਹਨਾਂ ਲੋਕਾਂ ਦਾ ਕੋਈ ਪਤਾ ਨਹੀਂ ਕਿੱਥੇ ਜਾ ਕੇ ਕਿੱਥੇ ਦਿਮਾਗ ਇਹਨਾਂ ਦਾ ਖਰਾਬ ਹੋ ਜਾਵੇ ਤੇ ਆਪਣੇ ਹਵਸ ਦਾ ਸ਼ਿਕਾਰ ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਇਹ ਲੋਕ ਬਣਾਉਂਦੇ ਨੇ। ਸੋ ਆਪਣੇ ਬੱਚਿਆਂ ਦਾ ਖਿਆਲ ਰੱਖੋ ਤੇ ਵੀਡੀਓ ਦੱਬ ਕੇ ਸ਼ੇਅਰ ਕਰਿਓ। ਜੇਕਰ ਘਰ ਦੇ ਵਿੱਚ ਸੀਸੀਟੀਵੀ ਕੈਮਰਾ ਨਾ ਲੱਗਾ ਹੁੰਦਾ ਤਾਂ ਸ਼ਾਇਦ ਕਿਸੇ ਨੂੰ ਵੀ ਯਕੀਨ ਨਹੀਂ ਸੀ ਹੋਣਾ। ਤੇ ਦੇਖੋ ਵੀ ਦੇਖ ਕੇ ਤਾਂ ਆਪ ਖੁਦ ਹੈਰਾਨ ਰਹਿ ਜਾਈਦਾ ਕਿ ਇਹੋ ਜਿਹੀਆਂ ਘਟੀਆ ਜਿਹੜੇ ਇਨਸਾਨ ਉਹ ਵੀ ਦੁਨੀਆ 'ਤੇ ਪੈਦਾ ਹੋਏ ਨੇ।